ਹਾਂਜੀ ਦੋਸਤੋ, ਹਰਚਰਨ ਸਿੰਘ ਭੁੱਲਰ ਜਿਹੜਾ DIG ਸੀ, ਉਹਦੀਆਂ ਖਬਰਾਂ ਲਗਾਤਾਰ 2 ਦਿਨ ਤੋਂ ਚੱਲ ਰਹੀਆਂ, ਜਦੋਂ ਤੋਂ CBI ਨੇ ਛਾਪਾ ਮਾਰਿਆ। ਇੱਕ ਕਬਾੜੀਏ ਦੇ ਕੋਲੋਂ ਪੈਸੇ ਮੰਗਣੇ ਮਹੀਨਾਵਾਰ ਦੀ ਕਿਸ਼ਤ ਮੁਤਾਬਕ, ਉਹਨੇ CBI ਨੂੰ ਦੋਸਤੋ ਸ਼ਿਕਾਇਤ ਕੀਤੀ ਤੇ ਚੁਕਾ ਦਿੱਤਾ। ਹੁਣ ਗੱਲ ਇਹ ਹੈ ਕਿ ਇੰਨੀ ਵੱਡੀ ਰਕਮ, ਇੰਨਾ ਵੱਡਾ ਪੈਸਾ, ਕੋਈ 7 ਕਰੋੜ ਕਹਿ ਰਿਹਾ, ਕੋਈ 5 ਕਰੋੜ। ਘੜੀਆਂ ਬਹੁਤ ਮਹਿੰਗੀਆਂ ਜਿਹੜੀਆਂ ਘਰੋਂ ਮਿਲ ਗਈਆਂ, ਹੋਰ ਪਤਾ ਨਹੀਂ ਅਜੇ ਕੀ ਕੀ ਸਮਾਨ, ਕਿਉਂਕਿ ਸਭ ਤੋਂ ਵੱਡੀ ਚੀਜ਼ ਲਾਕਰ ਦੋਸਤੋ, ਜਿਹੜੇ ਬੈਂਕਾਂ ਦੇ ਵਿੱਚ ਇਹਨਾਂ ਨੇ ਲੋਕਰ ਲਏ ਹੁੰਦੇ ਆ ਨਾ ਕਿਰਾਏ ਤੇ, ਵੀ ਉਹਦੇ ਵਿੱਚ ਸਮਾਨ ਧਰਨਾ ਜਿੰਨਾ ਮਰਜ਼ੀ, ਸੋਨਾ, ਚਾਂਦੀ, ਹੀਰੇ, ਨਗਦੀ, ਉਹ ਅਜੇ ਪਤਾ ਲੱਗਣਾ ਹੈ। ਉਹ ਗਿਣਤੀ ਦੇ ਵਿੱਚ ਜਗਤਾਰ ਸਿੰਘ ਭੁੱਲਰ ਪੱਤਰਕਾਰ 23 ਲਾਕਰ ਕਹਿ ਰਿਹਾ ਹੈ ਕਿ 23 ਲਾਕਰ ਹੈ ਜਿਹੜੇ ਖੋਲ੍ਹੇ ਜਾਣੇ ਆ। ਕਈ ਤੇ ਬੰਦੇ ਇਹ ਕਹਿ ਰਹੇ ਆ, ਜਿਵੇਂ ਭਾਈ ਸਰਬਜੀਤ ਸਿੰਘ ਵੇਰਕਾ ਜਾਂ ਹੋਰ ਬੁੱਧੀਮਾਨ ਵਕੀਲ, ਕਹਿੰਦੇ ਤੇ 100 ਕਰੋੜ ਤੇ ਪਹੁੰਚ ਜਾਵੇਗੀ ਆਰਾਮਦਾਰੀ ਨਾਲ ਹੀ। ਕਹਿੰਦੇ 100 ਕਰੋੜ ਰੁਪਈਆ ਵੀ ਇਸ ਬੰਦੇ ਕੋਲੋਂ ਮਿਲ ਸਕਦਾ ਹੈ। ਪਰ ਦੋਸਤੋ, ਇਨਕੁਆਰੀ ਦਾ ਪਾਰਟ ਹੈ, ਕਿੰਨੇ ਮਿਲਦੇ ਹੈ ਉਹ CBI ਨੇ ਜਾਂਚ ਕਰਨੀ ਹੈ। ਪਰ ਇੰਨਾ ਪੈਸਾ ਆਇਆ ਕਿੱਥੋਂ? ਦੋਸਤੋ, ਅੱਜ ਪੰਜਾਬ ਸਾਡਾ ਕਰਜ਼ਾਈ ਹੈ, ਲੋਨ ਤੇ ਚੱਲ ਰਿਹਾ ਹੈ, ਕਿਸ਼ਤਾਂ ਤੇ ਚੱਲ ਰਿਹਾ ਹੈ, ਤੇ ਇਹੋ ਜਿਹੇ ਬੰਦੇ ਇੰਨਾ ਇੰਨਾ ਪੈਸਾ ਦੱਬ ਕੇ ਬੈਠੇ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਸੂਬੇ ਦੇ ਮੁਖੀ ਹੋ, ਤੁਹਾਡੇ ਕੋਲੇ ਤਾਕਤ ਹੈ, ਪਾਵਰ ਹੈ, ਤੁਸੀਂ ਕਿਉਂ ਨਹੀਂ ਵੱਡੇ ਜਿਹੜੇ ਆਫੀਸਰ ਸਾਹਿਬਾਨ ਹੈ ਉਹਨਾਂ ਦਾ ਡਾਟਾ ਇਕੱਠਾ ਕਿਉਂ ਨਹੀਂ ਕਰ ਰਹੇ? ਕਿਉਂ ਨਹੀਂ ਉਹਨਾਂ ਤੋਂ ਲਿਖ ਕੇ ਲਿਆ ਜਾਂਦਾ, ਉਹਨਾਂ ਦੀ ਜਾਂਚ ਕੀਤੀ ਜਾਂਦੀ ਕਿ ਭਾਈ ਤੁਹਾਡੇ ਕੋਲੇ ਨੌਕਰੀ ਤੇ ਲੱਗਣ ਵੇਲੇ ਕਿੰਨੀ ਜ਼ਮੀਨ ਸੀ, ਕਿੰਨਾ ਪੈਸਾ ਸੀ, ਤੇ ਜੇ 10 ਸਾਲਾਂ ਬਾਅਦ ਨੌਕਰੀ ਤੇ ਲੱਗੇ ਨੂੰ 10 ਸਾਲ, 15 ਸਾਲ ਹੋ ਗਏ ਐ, ਤੇ ਇੰਨੇ ਪੈਸੇ ਕਰੋੜਾਂ ਅਰਬਾਂ ਚ ਕਿਵੇਂ ਆਏ? ਤਨਖਾਹ ਤੇਰੀ ਲੱਖ ਰੁਪਈਆ ਮਹੀਨਾ ਸੀ, ਤੇ ਸਾਲ ਦਾ 12 ਲੱਖ ਬਣਦਾ ਸੀ ਤੇ 10 ਸਾਲ ਦਾ ਕਰੋੜ ਰੁਪਈਆ ਬਣਦਾ ਸੀ, 1 ਕਰੋੜ 20 ਲੱਖ, ਕਰੋੜ ਹੀ ਬਣਦਾ ਸੀ, ਕਰੋੜ ਤੋਂ ਥੋੜਾ ਜਿਹਾ ਉੱਤੇ। ਪਰ ਇਹ ਇੰਨੇ ਕਰੋੜ ਕਿਵੇਂ ਆ ਗਿਆ? ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ, ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਦੋਸਤੋ, ਕਈ ਬੰਦੇ ਭਗਵੰਤ ਮਾਨ ਦੇ ਉੱਤੇ ਦੋਸ਼ ਲਾ ਰਹੇ ਹੈ, ਕਹਿੰਦੇ ਭੁੱਲਰ ਡੀਆਈਜੀ ਉਹਦਾ ਕਰੀਬੀ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਕਾਂਗਰਸੀਆਂ ਨੂੰ, ਉਹਨਾਂ ਅਕਾਲੀ ਦਲ ਦੇ ਆਗੂਆਂ ਨੂੰ ਕਿ ਭਰਾਓ, ਭਗਵੰਤ ਮਾਨ ਤੇ ਹੁਣ ਆਇਆ, ਇਹ ਬੰਦੇ ਨੇ ਤੇ ਤੁਹਾਡੀਆਂ ਸਰਕਾਰਾਂ ਵੇਲੇ ਪੈਸਾ ਇਕੱਠਾ ਕੀਤਾ ਹੈ, ਇਹਨੂੰ ਤੇ ਤੁਸੀਂ ਬੀਬਾ ਪੁੱਤ ਬਣਾ ਕੇ ਰੱਖਿਆ, ਇਹ ਤੇ ਤੁਹਾਡਾ ਨੌਕਰੀ ਤੇ ਰੱਖਿਆ ਹੋਇਆ ਹੈ। ਦੋਸਤੋ, ਕਹਿੰਦੇ ਇਹਦੇ ਪਿਤਾ ਮਹਿਲ ਸਿੰਘ ਭੁੱਲਰ ਦਾ ਬੇਟਾ ਇਹ ਬੰਦਾ, ਜਿਹੜਾ ਡੀਜੀਪੀ ਰਿਹਾ ਪੰਜਾਬ ਪੁਲਿਸ ਦਾ, ਇਹਦਾ ਪਿਓ ਡੀਜੀਪੀ ਪਿਓ ਰਿਹਾ। ਜਦੋਂ ਪਿਓ ਡੀਜੀਪੀ ਸੀ 1993 ਚ, ਬੇਅੰਤ ਦੀ ਸਰਕਾਰ ਸੀ, ਉਦੋਂ ਉਹਨੇ ਆਪਦੇ ਮੁੰਡੇ ਨੂੰ, ਇਹਨੂੰ ਹਰਚਰਨ ਸੂ ਨੂੰ ਸਿੱਧਾ ਡੀਐਸਪੀ ਭਰਤੀ ਕੀਤਾ। ਕਾਹਦਾ? ਪੜ੍ਹਾਈ ਕਰਕੇ, ਖੇਡਾਂ ਕਰਕੇ ਨਹੀਂ, ਤਰਸ ਦੇ ਆਧਾਰ ਤੇ। ਕਮਾਲ ਦੀ ਗੱਲ ਹੈ ਯਾਰ, ਤਰਸ ਦਾ ਆਧਾਰ ਤੇ ਵੀ ਅਸੀਂ ਗਰੀਬ ਆ, ਪਿਓ ਡੀਜੀਪੀ ਹੋਵੇ, ਗਰੀਬੀ ਦਿਖਾਉਂਦੇ ਆ। ਜਿਵੇਂ ਰਵਨੀਤ ਬਿੱਟੂ ਦੇ ਭਰਾ ਨੂੰ ਡੀਐਸਪੀ ਰੱਖਿਆ ਕੈਪਟਨ ਅਮਰਿੰਦਰ ਨੇ, ਉਧਰ ਫਤਿਹ ਜੰਗ ਬਾਜਵੇ ਦੇ ਮੁੰਡੇ ਨੂੰ ਰੱਖਣ ਲੱਗੇ ਸੀ, ਰੌਲਾ ਪੈ ਗਿਆ। ਇਸ ਤਰ੍ਹਾਂ ਕਰਦੇ ਆ ਭਰਾਵੋ। ਇਸ ਲਈ ਜ਼ਿੰਮੇਵਾਰ ਕਾਂਗਰਸ, ਸਭ ਤੋਂ ਵੱਡੀ ਜ਼ਿੰਮੇਵਾਰ ਜੇ ਕੋਈ ਹੈ ਤੇ ਕਾਂਗਰਸ ਪਾਰਟੀ। ਉਹਨੇ ਸਾਡੇ ਹਜ਼ਾਰਾਂ ਨੌਜਵਾਨ ਮਾਰੇ 92 93 ਚ, ਸਗੋਂ ਉਹਨੂੰ ਕਹਿੰਦੇ ਆ ਤੂੰ ਬਹੁਤ ਸੋਹਣਾ ਕੰਮ ਕੀਤਾ ਡੀਜੀਪੀ ਰਹਿਣ ਵੇਲੇ, ਆਹ ਲੈ ਤੇਰਾ ਮੁੰਡਾ ਭਰਤੀ ਕਰ ਦਿੰਨੇ ਆ, ਤੈਨੂੰ ਇਨਾਮ ਦੇ ਦਿੰਨੇ ਆ। ਕਮਾਲ ਹੈ ਯਾਰ, ਸਾਡੇ ਬੰਦਾ ਧੀਆਂ ਪੁੱਤ ਮਾਰੇ ਤੇ ਤੁਸੀਂ ਉਹਨਾਂ ਨੂੰ ਵੱਡੀਆਂ ਗਜ਼ਟਡ ਨੌਕਰੀਆਂ ਦਿਓਗੇ। ਬਹੁਤ ਮੰਦਭਾਗਾ। ਦੋਸਤੋ, ਕਹਿੰਦੇ ਦੀਵਾਲੀ ਦਾ ਜਦੋਂ ਤਿਉਹਾਰ ਆਉਂਦਾ, ਮੈਂ ਗੱਲ ਕਰ ਲਾਂ ਕਿਉਂਕਿ ਦੀਵਾਲੀ ਦੇ ਦਿਨ ਚੱਲ ਰਹੇ ਆ, ਕਹਿੰਦੇ ਅਫਸਰਾਂ ਨੂੰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਇੰਨੇ ਜ਼ਿਆਦੇ ਗਿਫਟ ਆਉਂਦੇ ਆ। ਤੇ ਗਿਫਟ ਵਿੱਚ ਕੀ ਆਉਂਦਾ ਹੈ? ਸੋਨਾ, ਹੀਰੇ, ਨਗਦੀ। ਕਹਿੰਦੇ ਆਮ ਹੀ ਦੋਸਤੋ, ਕਹਿੰਦੇ ਅਫਸਰਾਂ ਨੂੰ ਕਰੋੜਾਂ ਰੁਪਈਆ ਦੀਵਾਲੀ ਲੋਹੜੀ ਵੇਲੇ ਇਕੱਠਾ ਹੋ ਜਾਂਦਾ ਹੈ। ਕਮਾਲ ਦੀ ਗੱਲ ਹੈ ਯਾਰ। ਸੀਐਮ ਸਾਹਿਬ, ਮੀਟਿੰਗ ਸੱਦੋ ਕੈਬਨਿਟ ਦੀ, ਇਹ ਗਿਫਟ ਗੁਫਟ ਸਭ ਕੁਝ ਬੰਦ ਕਰ ਦਿਓ।
ਇੱਕੋ ਹੀ ਗੱਲ ਕਰ ਦਿਓ, ਜੇ ਗਿਫਟ ਦੇਣੇ ਐ ਤੇ ਗਰੀਬਾਂ ਨੂੰ ਦਿਓ, ਉਹਨਾਂ ਨੂੰ ਦਿਓ ਜਿਹੜੇ ਕੁਸ਼ਟ ਆਸ਼ਰਮ 'ਚ ਬੈਠੇ ਐ, ਉਹਨਾਂ ਨੂੰ ਦਿਓ ਜਿਹੜੇ ਬਜ਼ੁਰਗ ਘਰੋਂ ਕੱਢੇ ਹੋਏ ਆਸ਼ਰਮਾਂ ਦੇ ਵਿੱਚ ਬੈਠੇ ਐ, ਉਹਨਾਂ ਨੂੰ ਗਿਫਟ ਭੇਜੋ। ਇਹਨਾਂ ਨੂੰ ਗਿਫਟ ਦਿੰਦੇ ਹੋ ਜਿਨ੍ਹਾਂ ਕੋਲੇ ਪਹਿਲਾਂ ਹੀ ਅਰਬਾਂ ਖਰਬਾਂ ਰੁਪਈਆ ਇਕੱਠਾ ਹੋਇਆ ਪਿਆ। ਬਹੁਤ ਮੰਦਭਾਗਾ। ਸਰਕਾਰ ਨੂੰ ਤੁਰੰਤ ਇਹ ਬੰਦ ਕਰਨਾ ਚਾਹੀਦਾ। ਦੋਸਤੋ, ਇਹਦੇ 'ਚ ਭਗਵੰਤ ਮਾਨ ਦਾ ਮੈਂ ਬਹੁਤਾ ਕਸੂਰ ਨਹੀਂ ਮੰਨਦਾ, ਕਿਉਂਕਿ ਉਹਨਾਂ ਦੀ ਸਰਕਾਰ ਚੱਲ ਰਹੀ ਹੈ, ਪਰ ਉਹਨਾਂ ਦਾ ਇੰਨਾ ਕੁ ਕਸੂਰ ਜ਼ਰੂਰ ਹੈ ਕਿ ਉਹ ਅਫਸਰਾਂ ਦੀ ਜਾਂਚ ਪੜਤਾਲ ਕਰਵਾ ਸਕਦੇ ਹੈ ਤੇ ਵਿਜੀਲੈਂਸ ਉਹਨਾਂ ਦੇ ਥੱਲੇ ਆਉਂਦੀ ਹੈ। ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਕ ਬੰਦਾ ਇੰਨਾ ਜ਼ਿਆਦਾ ਪੈਸਾ ਇਕੱਠਾ ਕਰੀ ਜਾਂਦਾ ਹੈ? ਇਹਨੂੰ ਤੇ ਛੱਡੋ ਭੁੱਲਰ ਨੂੰ, ਤੇ ਹੋਰ ਕਿੰਨੇ ਬੰਦੇ ਅਫਸਰ ਆ ਜਿਹੜੇ ਤਹਿਸੀਲਦਾਰ ਨੇ, ਮਾਲ ਮਹਿਕਮੇ 'ਚ ਅਫਸਰ ਨੇ, ਇਹਨਾਂ ਤੋਂ ਕੌਣ ਬਚਾਵੇ ਜੱਟ ਜ਼ਿਮੀਂਦਾਰਾਂ ਨੂੰ, ਰਜਿਸਟਰੀਆਂ ਕਰਾਉਣ ਵਾਲਿਆਂ ਨੂੰ ਲੁੱਟ ਕੇ ਖਾ ਗਏ। ਜਿੰਨੇ ਰਜਿਸਟਰੀਆਂ ਲਿਖਣ ਵਾਲੇ ਆ ਕਚਹਿਰੀਆਂ 'ਚ, ਜਿਹੜੇ ਲਿਖਦੇ ਆ, ਉਹਨਾਂ ਦੀ ਸਿੱਧੀ ਗੱਲਬਾਤ ਇਹਨਾਂ ਨਾਲ ਕਰੀ ਹੋਈ ਹੈ। ਉਹ ਕਹਿੰਦੇ ਆ ਜੀ ਦਿਓ 5000, 10,000 ਤੇ ਤੁਹਾਨੂੰ ਰਜਿਸਟਰੀ ਅੱਜ ਹੀ ਦਵਾ ਦਿਆਂਗੇ, ਜੇ ਨਾ ਪੈਸੇ ਦਿਓਗੇ ਤੇ ਕਹਿੰਦੇ ਕੋਈ ਪਤਾ ਨਹੀਂ ਰਜਿਸਟਰੀ ਕਿੱਦੇ ਮਿਲੂ, ਇਹਦੇ ਵਿੱਚ ਗੜਬੜ ਵੀ ਹੋ ਸਕਦੀ ਹੈ। ਜਿੰਨਾ ਮਰਜ਼ੀ ਗਲਤ ਕੰਮ ਹੈ, ਪੈਸੇ ਦੇ ਦਿਓ ਤੇ ਤੁਰਤ ਹੋ ਜਾਊਗਾ, ਨਹੀਂ ਦਿੱਤੇ ਤੇ ਤੁਹਾਡੀ ਫਾਈਲ ਚਲਾ ਕੇ ਮਾਰੂਗਾ ਰਜਿਸਟਰੀ ਕਰਨ ਵਾਲਾ, ਕਿ ਇਹਦੇ ਵਿੱਚ ਤੇ ਆਹ ਨੁਕਸ ਹੈ, ਇਹਦੇ ਨਾਲ ਤੇ ਆਹ ਨਹੀਂ ਲਾਇਆ, ਇਹਦੇ ਨਾਲ ਤੇ ਆਹ ਨਹੀਂ ਲਾਇਆ। ਆਹ ਹਾਲ ਹੈ ਪੰਜਾਬ ਦਾ। ਸੀਐਮ ਸਾਹਿਬ, ਕੱਲਾ ਕਹਿਣ ਦੇ ਨਾਲ, ਨੰਬਰ ਜਾਰੀ ਕਰਨ ਦੇ ਨਾਲ ਇਹ ਚੀਜ਼ਾਂ ਖਤਮ ਨਹੀਂ ਹੋਈਆਂ। ਤੁਸੀਂ ਕੋਸ਼ਿਸ਼ ਕਰੀ ਹੈ ਪਰ ਖਤਮ ਨਹੀਂ ਹੋਈਆਂ, ਸਗੋਂ ਵੱਧ ਗਈਆਂ। ਪੱਕੇ ਪੈਰੀਂ ਲੈਣ ਲੱਗ ਪਏ ਐ। ਪਹਿਲਾਂ 100 200 ਸਿੱਧਾ ਫੜਦੇ ਸੀ, ਹੁਣ ਹਜ਼ਾਰਾਂ 'ਚ ਗੱਲ ਹੈ। ਤੇ ਲੈਂਦੇ ਵੀ ਉਹਨਾਂ ਦਲਾਲਾਂ ਰਾਹੀਂ ਹੈ ਜਿਹੜੇ ਇਹਨਾਂ ਦੇ ਪੱਕੇ ਦਲਾਲ ਹੈ। ਇਸ ਲਈ ਦੋਸਤੋ, ਇਹਨਾਂ ਦੇ ਸਾਰੇ ਗਿਫਟ ਬੰਦ ਹੋਣੇ ਚਾਹੀਦੇ ਹੈ, ਸਾਰੇ ਅਫਸਰਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਤੇ ਜਿਹੜੀ ਕਾਂਗਰਸ ਨੇ ਇਹਨੂੰ ਰੱਖਿਆ ਉਹਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ। ਕਾਂਗਰਸ ਇਹਦੇ 'ਚ ਸਭ ਤੋਂ ਵੱਡੀ ਦੋਸ਼ੀ ਹੈ। ਉਹਨਾਂ ਦੀਆਂ ਸਰਕਾਰਾਂ ਵੇਲੇ ਸਭ ਤੋਂ ਵੱਧ ਪੈਸਾ ਇਕੱਠਾ ਕੀਤਾ। ਅਜੇ ਤੱਕ ਭਗਵੰਤ ਮਾਨ ਦੇ ਘਰੋਂ ਜਾਂ ਉਹਦੇ ਮੰਤਰੀਆਂ ਦੇ ਕੋਈ ਬਹੁਤੀ ਧਨ ਦੌਲਤ ਨਹੀਂ ਫੜੀ ਗਈ।
ਫੜੀ ਗਈ ਦੋਸਤੋ, ਕਹਿ ਦਈਏ ਆਪਾਂ। ਪਰ ਦੂਜਿਆਂ ਦੇ ਘਰਾਂ ਦੇ ਵਿੱਚੋਂ ਬੜਾ ਕੁਝ ਫੜਿਆ ਗਿਆ, ਬੜਾ ਕੁਝ, ਪਰ ਉਹਨਾਂ ਨੇ ਗਵਾਹ ਮੁਕਰਾ ਲਏ ਪੈਸੇ ਦੇ ਕੇ। ਯਾਰ, ਜਿਹੜੇ ਫੜਨ ਵਾਲੇ ਆਉਂਦੇ ਐ, ਇਹੀ ਵਿਕ ਜਾਂਦੇ ਐ ਇੱਕ ਦਿਨ। ਬਹੁਤੇ ਅਫਸਰ ਪਿਛਲੇ ਸਮਿਆਂ 'ਚ ਫੜੇ, ਪਰ ਰਿਜ਼ਲਟ ਕੀ ਨਿਕਲਿਆ? ਸਾਰੇ ਬਰੀ ਹੋ ਗਏ। ਇਹ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਜਾਂਚ ਤੇ ਪੜਤਾਲ ਹੋਣੀ ਚਾਹੀਦੀ ਹੈ ਦੋਸਤੋ। ਡੀਆਈਜੀ ਭੁੱਲਰ ਮਹਿਲ ਸਿੰਘ ਭੁੱਲਰ ਦਾ ਬੇਟਾ ਸੀ, ਇਹਨੇ ਸਾਰੀ ਪੁਲਿਸ ਨੂੰ ਬਦਨਾਮ ਕਰ ਦਿੱਤਾ। ਜਿਹੜੇ ਚੰਗੇ ਪੁਲਿਸ ਅਫਸਰ ਬੈਠੇ ਐ, ਉਹਨਾਂ ਦੀਆਂ ਵੀ ਨੀਵੀਆਂ ਪੈ ਗਈਆਂ। ਮਹਿਕਮੇ ਦਾ ਏਡਾ ਵੱਡਾ ਅਫਸਰ ਦੇ ਘਰੋਂ ਇਸ ਤਰ੍ਹਾਂ ਨਗਦ ਕੈਸ਼ ਇੰਨਾ ਫੜਿਆ ਜਾਵੇ, ਇੰਨਾ ਸਮਾਨ ਫੜਿਆ ਜਾਵੇ ਤੇ ਬਹੁਤ ਬੇਸ਼ਰਮੀ ਦੀ ਗੱਲ ਹੈ। ਦੇਖਦੇ ਆਉਣ ਵਾਲੇ ਦਿਨਾਂ 'ਚ ਦੋਸਤੋ ਕੀ ਬਣਦਾ। ਪਰ ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ। ਸੀਬੀਆਈ ਦਾ ਰਿਮਾਂਡ ਨਾ ਮੰਗਣਾ ਬੜਾ ਅਚਰਜ ਪੈਦਾ ਕਰਦਾ ਹੈ ਕਿ ਜਦੋਂ ਵੀ ਕਿਸੇ ਨੂੰ ਫੜਿਆ ਜਾਂਦਾ ਹੈ, ਪੁੱਛਗਿੱਛ ਵਾਸਤੇ ਉਹਦਾ ਰਿਮਾਂਡ ਲਿਆ ਜਾਂਦਾ ਹੈ, ਪਰ ਇਹ ਬੰਦੇ ਕੋਲੋਂ ਇੰਨਾ ਕੁਝ ਫੜਿਆ ਗਿਆ ਹੋਵੇ ਤੇ ਅੱਗੇ ਪੁੱਛਗਿੱਛ ਵਾਸਤੇ ਸੀਬੀਆਈ ਨੇ ਰਿਮਾਂਡ ਹੀ ਨਹੀਂ ਮੰਗਿਆ। ਇੰਨਾ ਜ਼ੋਰ ਇਹ ਬੰਦਿਆਂ ਦਾ ਯਾਰ, ਬੰਦ ਹੀ ਹੋ ਗਿਆ ਕੇਸ, ਸਿੱਧੇ ਜੇਲ੍ਹ ਭੇਜ ਤੇ 14 ਦਿਨ ਵਾਸਤੇ, ਤੇ 14 ਦਿਨਾਂ ਬਾਅਦ ਹੋ ਸਕਦਾ ਹੈ ਇਹਨਾਂ ਦੀ ਜ਼ਮਾਨਤ ਹੋ ਜੇ, ਕਿਉਂਕਿ ਜਦੋਂ ਰਿਮਾਂਡ ਹੀ ਨਹੀਂ ਮੰਗਿਆ। ਬੜਾ ਮੰਦਭਾਗੇ ਹੈ। ਪਤਾ ਨਹੀਂ ਦੋਸਤੋ ਇਸ ਦੇਸ਼ ਦੇ ਵਿੱਚ ਕੀ ਹੋਈ ਜਾਂਦਾ ਹੈ, ਕੋਈ ਸਮਝ ਨਹੀਂ ਆਉਂਦੀ। ਇੱਕ ਪਾਸੇ ਬੰਦੇ ਫੜੇ ਜਾਂਦੇ ਐ, ਦੂਜੇ ਪਾਸੇ ਕਲੀਨ ਚਿੱਟਾਂ ਰੱਖੀ ਬੈਠੇ ਆ ਦੇਣ ਨੂੰ, ਕਿਉਂਕਿ ਪੈਸੇ ਦਾ ਲੈਣ ਦੇਣ ਸਾਰੇ ਪਾਸੇ ਚੱਲੀ ਜਾਂਦਾ ਹੈ। ਇਨਸਾਫ ਪੈਸੇ ਦੇ ਹੱਥੋਂ ਅੱਜ ਵਿਕ ਰਿਹਾ ਹੈ। ਬੜਾ ਮਾੜਾ ਸਮਾਂ। ਪਾਤਸ਼ਾਹ ਨੇ ਕਿਹਾ ਸੀ ਕਲਯੁਗ ਦੇ ਸਮੇਂ ਵਿੱਚ, ਕਲਯੁਗ ਦੇ ਸਮੇਂ ਵਿੱਚ ਇਨਸਾਫ ਵਿਕਿਆ ਕਰੇਗਾ, ਤੇ ਦੋਸਤੋ ਵਿਕ ਰਿਹਾ। ਗਲਾ ਦੋਸਤੋ ਇਜਾਜ਼ਤ ਨਹੀਂ ਦਿੰਦਾ, ਇਸ ਲਈ ਇੱਥੇ ਵੀਡੀਓ ਦੀ ਸਮਾਪਤੀ ਹੈ। ਭੁੱਲ ਚੁੱਕ ਦੀ ਖਿਮਾ, ਕਈ ਦਿਨ ਪਾਈ ਨਹੀਂ ਗਈ ਵੀਡੀਓ, ਇਸ ਲਈ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਕਮੈਂਟ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।